તો કઈ નહોતું પરોગણ યાર પંછાયા ઉંડે બનાના જોપા કડું મારી હું કી મા સમજ તનિયા તરાય સહી તો ઘર આ જા ના યાર સાતેરા સાતેર એવશ કા હાથ પકડ લે ઓય માર લે ઓ કોઈ આની યે સબ દુરી બસ તોણીયા ક ખાસમા रहणे रहण कंदा ਲਗਿਆ ਫਿਰ ਦੁਗਾਇਬ ਲੈ ਬਾਸ ਕਰੋ ਫਿਰ ਦੁਗਾਇਬ ਮੜੂ ਵੀ ਲਗਿਆ ਦੀ ਬੰਦਾ ਬੰਦਾ ਵਾਹਨ ਕਾ ਦੇਣਾ ਇਹਨੇ ਨਾ ਨਿਪਟਵੰਨਾ ਹੋ ਰਹਿਣ ਦੇ ਰਹਿਣ ਦੇ ਰਹਿਣ ਦੇ ਚਾ ਚਾ ਸੁਣੇ ਤਾਂ ਉਹ ਕੇ ਮਖਾਤੀ ਕਰਦੇ ਕੋ ਯਾਰ ਆਈ ਕਰਦੇ ਅੱਜ ਨੇ ਖਾਣੇ ਗਾਲਬਾਈ ਕਰਦੇ ਕਿਤੇ ਵੀ ਬੁੜੀ ਪਰੇਸ਼ਾਨ ਕਰਦਾ ਸਾਨੂੰ ਦੁਕਾਨ ਤੇ ਬੈ ਕੇ ਬਲੇਕ ਮਾਰ ਸਾਡੇ ਮਾਰਦਾ ਉਹਨਾਂ ਦਾ ਜਵਾਬ ਹੈ ਜਵਾਬ ਨਹੀਂ ਦੇ ਇਹਨੂੰ ਕਾਲਾ ਤੋਂ ਮੇਕਾਟ ਤੇ ਜੌਂ ਟੈਨਸ਼ਨ ਆ ਲੈ ਇਹਦੇ ਇਥੇ ਹੋਈ ਸੀ ਜਿਹੜੀ ਕੁੜੀ ਬਗੜੇ ਮੁੰਡਾ ਆਉਂਦਾ ਸੀ ਤਿੰਨ ਚਾਰ ਦਿਨ ਤੋਂ ਲਗਾਤਾਰ ਕੇ ਸੜਾ ਸੜਾ ਕਰਕੇ ਮਾਫੀ ਮੰਗਾਈ ਸੀ ਵੇਰਾ ਜੇ ਬਿਨਾਂ ਦੁਮਾਤ ਕੁਝ ਖਾ ਪੀ ਕੇ ਨਸ਼ਾ ਕਰਕੇ ਇਸ ਦੁਕਾਨ ਚ ਵੜ ਗਿਆ ਬਲੇਡ ਮਾਰੇ ਆਪਣੇ ਕਹਿੰਦਾ ਮੈਂ ਨਾ ਮਰੂੰਗਾ ਇਹ ਪਿੱਛੇ ਅਸੀਂ ਜਿਹੜੇ ਸਰਪੰਚ ਵਿੱਚ ਬੈਠਾ ਸੀ ਉਹਨੂੰ ਬੁਲਾ ਕੇ ਕਿਹਾ ਵੀ ਆ ਜਾ ਉਹ ਆਇਆ ਨਹੀਂ ਹਰ ਤੱਕ ਜਾਨੂ ਕੁੜੀ ਦੇ ਪਰਿਵਾਰ ਵਾਲੇ ਆ ਗਏ ਇੱਕ ਕੁੱਟਮਾਰ ਕੀਤੀ ਹੋਈ ਪੂਰੇ ਕੁੜੀ ਦੇ ਵਿੱਚ ਰੋਲਾ ਸੀ ਉਹ ਥਾਣੇ ਫੜਾਤਾ ਹਾਂਜੀ ਥਾਣੇ ਫੜਾ ਦਿੱਤਾ ਇੱਕ ਕੁੜੀ ਲੱਗੀ ਆ ਉਹਦੇ ਮਨ ਕਰ ਅੰਦਰ ਆ ਰਿਹਾ ਉਹ ਅੱਜ ਆ ਕੇ ਕਹਿੰਦਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਹੈ ਵਰਨਾ ਮੈਂ ਆ ਕੇ ਲਾ ਕੇ ਮਰ ਜਾਣਾ ਵਾ ਫਿਰ ਰੋਲ ਛੜ ਕੇ ਫਿਰ ਦੁਕਾਨ ਦੇ ਵਿੱਚ ਆ ਕੇ ਵੇ ਗਿਆ ਅੰਦਰ ਬਲੇਡ ਲੈ ਕੇ ਆਇਆ ਸੀ ਉਹਨੇ ਪਹਿਲਾਂ ਆਪਦੇ ਬਲੇਡ ਮਾਰੇ ਆ ਫਿਰ ਦੂਜਿਆਂ ਨੂੰ ਵੀ ਧਮਕੀ ਦੇ ਲਈ ਸੀ ਜੇ ਮੇਰੇ ਮੁਰਾ ਮੈਨੂੰ ਕਿਸੇ ਨੇ ਬਾਹਰ ਕੱਢ ਕੇ ਤੇ ਮੈਂ ਬਲੇਡ ਮਾਰ ਦੂ ਤੇ ਕਿਥੇ ਬਗਾਲ ਦੇ ਵਿੱਚ ਮੁੰਡਾ ਹੈਗਾ ਜੂਸ ਵਾਲਾ ਉਹ ਵਿਚਾਰਾ ਬਾਹਰ ਕੱਢਣ ਆਇਆ ਸੀਗਾ ਉਹਦੇ ਬਾਹਰ ਤੇ ਬਲੇਡ ਮਾਰਦੇ ਉਹਦੇ ਕੰਦੇ ਥੱਲੇ ਬ ਬਸ ਇਹੀ ਹੈ ਫਿਰ ਲੋਕਾਂ ਨੇ ਉਹਨੂੰ ਫੜ ਕੇ ਬਾਹਰ ਕੱਢਿਆ ਤੇ ਬਾਅਦ ਕੁਟਮਾਰ ਹੋਈ ਬਸ ਅੰਦਰ ਹਾਂ ਫਿਰ ਜਿਹੜੇ ਕੁੜੀ ਜੀ ਦੇ ਉਹਦੇ ਭਰਾ ਨੇ ਉਹਨੂੰ ਬਾਹਰ ਕੱਢਿਆ ਤੇ ਕੁਟਮਾਰ ਮਾਰੀ ਗਈ ਹਾਂਜੀ ਇੱਥੇ ਇਹ ਮੁੰਡਾ ਆਏ ਨੇ ਕੁੜੀ ਨੂੰ ਕਿਸੇ ਨੂੰ ਛੇੜਿਆ ਛੁਡਿਆ ਵਾ ਆਹ ਕੋਟਿਆ ਕਟਿਆ ਉਹਨਾਂ ਨੇ ਆ ਅਸੀਂ ਇਹਨੂੰ ਥਾਣੇ ਲੈ ਚੱਲੇ ਜੀ ਥਾਣੇ ਲੈ ਚੱਲੇ ਆ